N R I ਸਭਾ ਦੀਆਂ ਵੋਟਾਂ ਦੇ ਦਿਨਾਂ ਨੂੰ ਕੁਝ ਹੀ ਦਿਨ ਰਹਿ ਗਏ ਨੇ, ਜਿਸ ਤੋਂ ਬਾਅਦ N R I ਸਭਾ ਦੀਆਂ ਵੋਟਾਂ ਹੋਣਗੀਆਂ। ਅੱਜ ਤੋਂ ਪੰਜ ਤੋਂ ਸੱਤ ਸਾਲ ਪਹਿਲਾਂ ਇਹ ਉਹੀ N R I ਸਭਾ ਹੈ ਜਿਸ ਜਗ੍ਹਾ ਦੇ ਉੱਤੇ ਸਰਬਸੰਮਤੀ ਦੇ ਨਾਲ ਜਿਹੜਾ ਹੈਗਾ ਹੈ ਉਹ ਪ੍ਰਧਾਨ ਚੁਣਿਆ ਜਾਂਦਾ ਸੀਗਾ। ਪ੍ਰਧਾਨ ਤਾਂ ਕਈ ਖੜੇ ਹੁੰਦੇ ਸੀਗੇ, ਪਰ ਇੱਕ ਸਰਬਸੰਮਤੀ ਮੀਟਿੰਗ ਬੈਠਦੀ ਸੀਗੀ ਜਿਸ ਦੇ ਵਿੱਚ ਇੱਕ ਬੰਦੇ ਦਾ ਨਾਮ ਅੱਗੇ ਕੀਤਾ ਜਾਂਦਾ ਸੀਗਾ ਤੇ ਉਸ ਨੂੰ ਪ੍ਰਧਾਨ ਜਿਹੜਾ ਹੈ ਉਹ ਲਗਾ ਦਿੱਤਾ ਜਾਂਦਾ ਸੀਗਾ, ਤੇ ਉਹੀ ਪ੍ਰਧਾਨ N R I ਸਭਾ ਦੇ ਵਿੱਚ ਆਉਣ ਵਾਲੀਆਂ N R I ਵੀਰਾਂ ਦੀਆਂ ਸਮੱਸਿਆਵਾਂ ਨੂੰ ਸੁਣ ਕੇ ਹੱਲ ਕਰਦਾ ਸੀਗਾ ਅਤੇ ਆਪਣੀ ਬਾਡੀ ਜਿਹੜੀ ਹੈ ਉਹ ਬਣਾਉਂਦਾ ਸੀਗਾ, ਅਤੇ ਉਹ ਬਾਡੀ ਪ੍ਰੋਪਰ ਤਰੀਕੇ ਦੇ ਨਾਲ N R I ਲੋਕ ਜੋ ਵਿਦੇਸ਼ਾਂ ਦੇ ਵਿੱਚ ਨੇ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਦੀ ਸੀਗੀ। ਹੁਣ N R I ਸਭਾ ਦੀ ਇਲੈਕਸ਼ਨ ਹੋਣ ਵਾਲੀ ਹੈ। ਹਾਲਾਂਕਿ ਚੌਦਾਂ ਪੰਦਰਾਂ ਨੂੰ ਸਰਬਸੰਮਤੀ ਮੀਟਿੰਗ ਕੀਤੀ ਗਈ, ਅੱਜ ਮੀਟਿੰਗ ਖਤਮ ਹੋਈ ਹੈ। ਮੀਟਿੰਗ ਦੇ ਵਿੱਚ ਕਿਸੇ ਵੀ ਤਰੀਕੇ ਦਾ ਨਤੀਜਾ ਨਹੀਂ ਆਇਆ ਹੈ। ਹਾਲਾਂਕਿ ਇੱਕ N R I ਮਹਿਲਾ ਵੱਲੋਂ ਆਪਣੇ ਨਾਮ ਨੂੰ ਜਿਹੜਾ ਹੈ ਉਹ ਪਿੱਛੇ ਲਿਆ ਗਿਆ ਹੈ, ਪਰ ਅਜੇ ਵੀ ਚਾਰ N R I ਜਿਹੜੇ ਨੇ ਉਹ ਖੜੇ ਹੋਏ ਨੇ ਪ੍ਰਧਾਨਗੀ ਦੇ ਇਲੈਕਸ਼ਨ ਦੇ ਲਈ। ਟੋਟਲ ਨੰਬਰ ਆਫ ਛੇ N R I ਜਿਹੜੇ ਨੇ ਉਹ ਖੜੇ ਹੋਏ ਸੀਗੇ ਇਲੈਕਸ਼ਨ ਦੇ ਲਈ, ਜਿਨ੍ਹਾਂ ਵਿੱਚੋਂ ਪੰਜ ਦੇ ਨਾਮ ਨੂੰ ਜਿਹੜਾ ਹੈ ਉਹ ਮਨਜ਼ੂਰ ਕੀਤਾ ਗਿਆ ਸੀਗਾ, ਇੱਕ ਨਾਮ ਨੂੰ ਕੱਟ ਦਿੱਤਾ ਗਿਆ ਸੀਗਾ ਕਿਉਂਕਿ ਇੱਕ ਫਾਰਮੈਟ ਦੇਣਾ ਹੁੰਦਾ ਹੈ N R I ਪ੍ਰਧਾਨ ਦੇ ਲਈ, ਜਿਹੜਾ ਨੋਮੀਨੇਸ਼ਨ ਭਰਨੀ ਹੁੰਦੀ ਹੈ ਜਦੋਂ, ਤੋਂ ਉਸ ਦੇ ਵਿੱਚ ਉਹ ਫਾਰਮੈਟ ਦੇ ਵਿੱਚ ਉਹ N R I ਜਿਹੜਾ ਹੈਗਾ ਹੈ ਉਹ ਫੁੱਲਫਿਲ ਨਹੀਂ ਹੁੰਦਾ ਸੀਗਾ, ਜਿਸ ਤੋਂ ਬਾਅਦ ਉਸ ਨੂੰ ਕੱਟ ਦਿੱਤਾ ਗਿਆ ਤੇ ਪੰਜ N R I ਜਿਹੜੇ ਨੇ ਉਹ ਪ੍ਰਧਾਨਗੀ ਦੇ ਲਈ ਚੁਣੇ ਗਏ, ਜਿਨ੍ਹਾਂ ਵਿੱਚੋਂ ਸਰਬ ਸੰਪਤੀ ਸੰਮਤੀ ਮੀਟਿੰਗ ਦੇ ਵਿੱਚ ਇੱਕ ਨੇ ਆਪਣਾ ਨਾਮ ਵਾਪਸ ਲਿਆ ਤੇ ਹੁਣ ਚਾਰ ਰਹਿ ਗਏ ਨੇ। ਤੇ ਹੁਣ ਕੁਝ ਹੀ ਦਿਨਾਂ ਦੇ ਵਿੱਚ ਇਲੈਕਸ਼ਨ ਜਿਹੜਾ ਹੈ ਉਹ ਹੋਵੇਗਾ ਤੇ ਇੱਕ ਪ੍ਰਧਾਨ ਚੁਣਿਆ ਜਾਵੇਗਾ। ਇਸ ਵਕਤ ਅਸੀਂ jalandhar ਦੇ N R I ਸਭਾ ਦੇ ਬਾਹਰ ਖੜੇ ਹਾਂ। ਇਹ ਤੁਸੀਂ ਪਹਿਲਾਂ ਤਸਵੀਰ ਦੇਖੋ। ਹਾਲਾਂਕਿ ਇਸ ਵਕਤ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਲੈਕਸ਼ਨ ਜਿਹੜਾ ਹੈ ਉਹ ਨਹੀਂ ਹੋਏ ਨੇ। ਕਈ ਇਹ ਤਸਵੀਰ ਸਭ ਤੋਂ ਪਹਿਲਾਂ ਦੇਖੋ, ਹਾਲਾਂਕਿ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈ ਕਿਉਂਕਿ ਹੁਣ ਇਲੈਕਸ਼ਨ ਹੋਣ ਵਾਲੀ ਹੈ ਤਾਂ ਸਾਰਾ ਕੁਝ ਪ੍ਰਬੰਧਕ ਤਰੀਕੇ ਦੇ ਨਾਲ ਚੱਲਣਾ ਪਵੇਗਾ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਨਾਮ ਦੱਸ ਦੇਣਾ ਚਾਹੁੰਦਾ ਵਾਂ ਕਿ ਕੌਣ-ਕੌਣ ਪ੍ਰਧਾਨਗੀ ਦੇ ਲਈ N R I ਸਭਾ ਪ੍ਰਧਾਨਗੀ ਦੇ ਲਈ ਖੜਾ ਹੋਇਆ ਹੈ। ਕਮਲਜੀਤ ਸਿੰਘ ਹੇਅਰ ਯੂਕੇ ਤੋਂ ਨੇ, ਪਰਵਿੰਦਰ ਕੌਰ ਜੋ ਕਿ ਆਸਟ੍ਰੇਲੀਆ ਤੋਂ ਨੇ, ਜਸਵੀਰ ਸਿੰਘ ਗਿੱਲ ਯੂਕੇ ਤੋਂ ਨੇ, ਗੁਰਵਿੰਦਰਜੀਤ ਕੌਰ ਗਿੱਲ ਯੂਕੇ ਤੋਂ ਨੇ, ਜਸ ਕਰਨਜੀਤ ਸਿੰਘ ਹੇਅਰ ਯੂਕੇ ਤੋਂ ਨੇ, ਦਵਿੰਦਰ ਸਿੰਘ ਯੂਕੇ ਤੋਂ ਨੇ। ਇਹ ਛੇ ਜਿਹੜੇ ਨੇ ਉਹ ਨੋਮੀਨੇਸ਼ਨ ਰਹੇ ਨੇ ਜਿਨ੍ਹਾਂ ਨੇ ਭਰਿਆ ਸੀਗਾ, ਜਿਸ ਦੇ ਵਿੱਚੋਂ ਦਵਿੰਦਰ ਸਿੰਘ ਜੋ ਕਿ ਯੂਕੇ ਤੋਂ ਨੇ ਉਹ ਰਿਜੈਕਟ ਹੋ ਗਏ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਕ ਫਾਰਮ ਹੁੰਦਾ ਉਸ ਨੂੰ ਫਿਲ ਫਾਰਮ ਪੂਰਾ ਰੱਖਣਾ ਹੁੰਦਾ ਹੈ, ਉਹ ਪੂਰਾ ਨਹੀਂ ਹੋਇਆ। ਤੇ ਇਹ ਦੱਸ ਦੇਖ ਲਓ ਪਹਿਲਾਂ, ਸਭ ਤੋਂ ਪਹਿਲਾਂ ਇਹ ਜ਼ਰੂਰ ਤਸਵੀਰ ਪਹਿਲਾਂ ਦੇ ਜ਼ਰੂਰ ਦੇਖੋ ਕਿਉਂਕਿ ਅਕਸਰ ਐਨ ਆਰ I ਸਭਾ ਜਿਹੜੀ ਹੈ ਉਹ ਵਿਵਾਦਾਂ ਦੇ ਵਿੱਚ ਇਸ ਕਾਰਨ ਰਹੀ ਹੈ ਕਿਉਂਕਿ ਪੰਜਾਬ ਤੋਂ ਜੋ ਐਨ ਆਰ I ਬਾਹਰ ਗਏ ਨੇ, ਉਹ ਜਦੋਂ ਪੰਜਾਬ ਦੇ ਵਿੱਚ ਆਉਂਦੇ ਨੇ ਤੇ ਕਈ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਐਨ ਆਰ I ਸਭਾ ਦੇ ਵਿੱਚ ਆ ਜਾਂਦੇ ਨੇ ਜਦੋਂ, ਤੇ ਉਦੋਂ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ ਹੈ। ਪਰ ਹੁਣ ਸ਼ਾਇਦ ਸਮੱਸਿਆਵਾਂ ਦਾ ਹੱਲ ਹੋਵੇਗਾ ਕਿਉਂਕਿ ਇਲੈਕਸ਼ਨ ਇੱਕ ਵਾਰ ਫਿਰ ਤੋਂ ਹੋਣ ਵਾਲੀ ਹੈ। ਦੱਸ ਦੇਣਾ ਚਾਹੁੰਦਾ ਵਾਂ ਕਿ ਪੰਜ ਜਨਵਰੀ ਨੂੰ ਜਿਹੜਾ ਹੈ ਉਹ ਵੋਟਾਂ ਪੈਣਗੀਆਂ ਤੇ ਉਸ ਤੋਂ ਬਾਅਦ ਨਤੀਜਾ ਜਿਹੜਾ ਹੈ ਉਹ ਦਿੱਤਾ ਜਾਵੇਗਾ। ਅੱਜ ਸਰਬ ਸੰਮਤੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਚੌਦਾਂ ਤੇ ਪੰਦਰਾਂ ਨੂੰ ਇਹ ਮੀਟਿੰਗ ਰਹੀ ਹੈ। ਅੱਜ ਮੀਟਿੰਗ ਖਤਮ ਹੋਈ ਹੈ। ਇੱਕ ਵਜੇ ਦੇ ਕਰੀਬ ਇਸ ਮੀਟਿੰਗ ਨੂੰ ਜਿਹੜਾ ਹੈ ਉਹ ਖਤਮ ਕੀਤਾ ਗਿਆ, ਜਿਸ ਦੇ ਵਿੱਚ ਗੁਰਵਿੰਦਰਜੀਤ ਕੌਰ ਗਿੱਲ ਜਿਹੜੇ ਨੇ ਉਹਨਾਂ ਨੇ ਆਪਣਾ ਨਾਮ ਵਾਪਸ ਲੈ ਲਿਆ ਹੈ। ਇਹ ਗੁਰਵਿੰਦਰਜੀਤ ਕੌਰ ਗਿੱਲ ਯੂਕੇ ਤੋਂ ਨੇ, ਜਿਨ੍ਹਾਂ ਵੱਲੋਂ ਪਹਿਲਾ ਨੋਮੀਨੇਸ਼ਨ ਭਰੀ ਗਈ ਸੀ ਤੇ ਜਿਸ ਤੋਂ ਬਾਅਦ ਸਰਬਸੰਮਤੀ ਮੀਟਿੰਗ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਜਿਹੜਾ ਹੈ ਉਹ ਵਾਪਸ ਲੈ ਲਿਆ ਹੈ। ਹੁਣ ਖਾਸ ਗੱਲ ਇਹ ਰਹੀ ਹੈ ਕਿ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਹੋਰੀ ਜਿਹੜੇ ਨੇ ਉਹਨਾਂ ਦੀ ਸਰਕਾਰ ਰਹੀ ਹੈ, ਉਦੋਂ ਇਸ ਦਾ ਨਿਰਮਾਣ ਹੋਇਆ। ਉਦੋਂ ਐਨ ਆਰ I ਸਭਾ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਚਲਾਇਆ ਗਿਆ ਤਾਂ ਕਿ ਪੰਜਾਬ ਤੋਂ ਜੋ ਵਿਦੇਸ਼ ਦੇ ਵਿੱਚ ਐਨ ਆਰ I ਵੀਰ ਗਏ ਨੇ, ਜਿਨ੍ਹਾਂ ਵੱਲੋਂ ਪੰਜਾਬ ਦੇ ਵਿੱਚ ਆਪਣੀਆਂ ਜ਼ਮੀਨਾਂ, ਆਪਣੇ ਉਹ ਸਮਾਨ ਨੂੰ ਛੱਡਿਆ ਹੋਇਆ ਹੈ ਜੋ ਕਿ ਦੁਬਾਰਾ ਜਦੋਂ ਪੰਜਾਬ ਦੇ ਵਿੱਚ ਆਉਣ ਤੇ ਉਹਨਾਂ ਨੂੰ ਉੱਦਾਂ ਹੀ ਲੱਭਣ, ਤਾਂ ਉਸ ਦੇ ਵਿੱਚ ਜੇਕਰ ਕੋਈ ਗੜਬੜੀ ਹੁੰਦੀ ਹੈ ਜਾਂ ਫਿਰ ਉਹਨਾਂ ਨੂੰ ਕੋਈ ਤਕਲੀਫ ਹੁੰਦੀ ਹੈ ਦੁਬਾਰਾ ਵਿਦੇਸ਼ ਤੋਂ ਪੰਜਾਬ ਦੇ ਵਿੱਚ ਆ ਕੇ, ਤਾਂ ਇੱਕ ਸਭਾ ਬਣਾਈ ਗਈ ਐਨ ਆਰ I ਸਭਾ, ਜਿਸ ਦੇ ਵਿੱਚ ਆ ਕੇ ਉਹ ਆਪਣੀ ਸ਼ਿਕਾਇਤਾਂ ਜਿਹੜੀਆਂ ਨੇ ਉਹ ਦਰਜ ਕਰਾ ਸਕਦੇ ਸੀਗੇ, ਸ਼ਿਕਾਇਤਾਂ ਨੂੰ ਦੱਸ ਸਕਦੇ ਸੀਗੇ ਕਿ ਸਾਡੀ ਇਹ ਸ਼ਿਕਾਇਤ ਹੈ, ਸਾਡੇ ਨਾਲ ਇਹ ਕੁਝ ਹੋ ਰਿਹਾ ਹੈ, ਤੇ ਉਸ ਦੇ ਬਿਹਾਫ ਦੇ ਉੱਤੇ ਐਨ ਆਰ I ਸਭਾ ਜਿਹੜੀ ਹੈ ਉਹ ਦੂਸਰੇ ਬੰਦਿਆਂ ਦੇ ਉੱਤੇ ਕਾਰਵਾਈ ਕਰਦੀ। ਕਿਉਂਕਿ ਜਦੋਂ ਕੋਈ ਐਨ ਆਰ I ਬਾਹਰੋਂ ਆਉਂਦਾ ਹੈ ਤੇ ਉਸਦੇ ਜ਼ਮੀਨਾਂ ਹੁੰਦੀਆਂ ਨੇ, ਕਈ ਚੀਜ਼ਾਂ ਨੇ, ਉਹਨਾਂ ਦੇ ਉੱਪਰ ਗਲਤ ਨਿਗਾਹ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਕੋਈ ਹੋਰ ਜਿਹੜੇ ਨੇ ਉਹ ਰੱਖਦੇ ਨੇ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇੱਕ ਐਨ ਆਰ I ਸਭਾ ਬਣਾਈ ਗਈ ਸੀਗੀ, ਜਿਸ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਨੇ, ਸਾਰਾ ਕੁਝ ਹੁੰਦਾ ਹੈ, ਲਗਾਤਾਰ ਇਹ ਜਿਹੜਾ ਚੱਲਦਾ ਰਹਿੰਦਾ, ਐਨ ਆਰ I ਸਭਾ ਚੱਲਦੀ ਰਹਿੰਦੀ ਹੈ। ਪਹਿਲਾਂ ਜਦੋਂ ਇਸ ਨੂੰ ਸ਼ੁਰੂਆਤ ਕੀਤੀ ਗਈ ਸੀਗੀ ਤਾਂ ਕਾਫੀ ਅੱਛੇ ਤਰੀਕੇ ਦੇ ਨਾਲ ਇਹਦੀ ਜਿਹੜੀ ਹੈ ਉਹ ਗਵਰਨਰ ਕਾਉਂਸਲਿੰਗ ਜਿਹੜੀ ਸੀਗੀ ਉਹ ਬੜੀ ਅੱਛੀ ਰਹੀ। ਸਰਕਾਰ ਵੇਲੇ ਕਾਫੀ ਇਸ ਦੇ ਵਿੱਚ ਕੰਮ ਹੋਏ, ਜੋ ਲੋਕ ਦਰ ਦਰ ਭਟਕਦੇ ਸੀਗੇ ਉਹਨਾਂ ਨੂੰ ਇੱਕ ਥਾਂ ਮਿਲਿਆ ਜਿਸ ਜਗ੍ਹਾ ਦੇ ਉੱਤੇ ਆ ਕੇ ਉਹ ਆਪਣੀਆਂ ਸ਼ਿਕਾਇਤਾਂ ਰੱਖ ਸਕਦੇ ਸੀਗੇ ਤੇ ਉਹਨਾਂ ਸ਼ਿਕਾਇਤਾਂ ਨੂੰ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਵਿੱਚ ਸੁਣ ਕੇ ਉਸ ਦੇ ਉੱਤੇ ਕਾਰਵਾਈ ਵੀ ਹੁੰਦੀ ਸੀਗੀ। ਕਿਉਂਕਿ ਜਦੋਂ ਕੋਈ ਵਿਦੇਸ਼ ਤੋਂ ਪੰਜਾਬ ਦੇ ਵਿੱਚ ਆਉਂਦਾ ਸੀਗਾ ਐਨ ਆਰ I, police ਕੋਲ ਜਾਂਦਾ ਸੀਗਾ, ਪੁਲਿਸ ਕਹਿੰਦੀ ਸੀਗੀ ਕਿ ਅਸੀਂ ਕੋਈ ਗੱਲ ਨਹੀਂ ਭਾਲ ਕਰਾਂਗੇ, ਅਸੀਂ ਸਾਰਾ ਕੁਝ ਕਰਾਂਗੇ। ਐਨ ਆਰ ਆਈਆਂ ਦਾ ਕਾਫੀ ਨੁਕਸਾਨ ਹੁੰਦਾ ਸੀ, ਕਈ ਕਈ ਪੈਸੇ ਦੇਣੇ ਪੈਂਦੇ ਸੀ, ਕਈ ਚੀਜ਼ਾਂ ਹੁੰਦੀਆਂ ਸੀਗੀਆਂ, ਜਿਸ ਤੋਂ ਬਾਅਦ ਇਹ ਚੀਜ਼ ਸ਼ੁਰੂ ਕੀਤੀ ਗਈ। ਪਰ ਉਸ ਟਾਈਮ ਜਦੋਂ ਸ਼ੁਰੂ ਹੋਇਆ ਉਦੋਂ ਤਾਂ ਫਾਇਦਾ ਹੋਇਆ, ਪਰ ਉਸ ਤੋਂ ਬਾਅਦ ਕਈ ਸਾਲ ਕਾਫੀ ਨੁਕਸਾਨ ਐਨ ਆਰ ਆਈਆਂ ਨੂੰ ਝੱਲਣੀ ਪਈ। ਕਾਫੀ ਪੈਸੇ ਖਰਚ ਕੇ ਉਹ ਇਸ ਥਾਂ ਦੇ ਉੱਤੇ ਆਉਂਦੇ, ਪਰ ਉਹਨਾਂ ਦੇ ਕੰਮ ਜਿਹੜੇ ਨੇ ਉਹ ਨਾ ਹੁੰਦੇ। ਇਹ ਤਸਵੀਰ ਪਹਿਲਾਂ ਜ਼ਰੂਰ ਦੇਖੋ, ਇਹ ਬੜੇ ਹੀ ਚਾਅ ਦੇ ਨਾਲ ਜਿਹੜਾ ਇਹ ਉਹ ਬਣਾਇਆ ਗਿਆ ਸੀਗਾ, ਬੜੇ ਹੀ ਤਰੀਕੇ ਦੇ ਨਾਲ ਬਣਾਇਆ ਗਿਆ ਸੀਗਾ, ਪਰ ਕਿਤੇ ਨਾ ਕਿਤੇ ਕਈ ਚੀਜ਼ਾਂ ਦੇ ਵਿੱਚ ਜਿਹੜੀਆਂ ਨੇ ਉਹ ਕਮੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਦੋ ਹਜ਼ਾਰ ਅੱਠ ਤੱਕ ਜਿਹੜੀ ਹੈ ਉਹ ਸਰਬ ਸੰਪਤੀ ਦੇ ਰਾਹੀਂ, ਸਮਿਤੀ ਦੇ ਰਾਹੀਂ ਜਿਹੜੀ ਹੈ ਉਹ ਇਲੈਕਸ਼ਨ ਹੁੰਦੇ ਰਹੇ, ਇੱਕ ਪ੍ਰਧਾਨ ਬਣਾਇਆ ਜਾਂਦਾ ਰਿਹਾ ਤੇ ਦੋ ਹਜ਼ਾਰ ਦਸ ਦੇ ਵਿੱਚ ਪਹਿਲੀ ਵਾਰ ਜਿਹੜੀ ਹੈ ਉਹ ਐਨ ਆਰ ਆਈ ਸਭਾ ਦੀ ਜਿਹੜੀ ਹੈ ਉਹ ਇਲੈਕਸ਼ਨ ਹੋਈ, ਜਿਸ ਤੋਂ ਬਾਅਦ ਇੱਕ ਪ੍ਰਧਾਨ ਜਿਹੜਾ ਹੈ ਉਹ ਚੁਣਿਆ ਗਿਆ। ਉਸ ਸਮੇਂ ਬਾਰਾਂ ਜਿਹੜੇ ਨੇ ਉਹ ਐਨ ਆਰ ਆਈਆਂ ਨੇ ਜਿਹੜਾ ਹੈ ਨੋਮੀਨੇਸ਼ਨ ਭਰਿਆ ਸੀਗਾ ਤੇ ਕਿਸੇ ਨੇ ਆਪਣਾ ਨਾਮ ਵਾਪਸ ਨਹੀਂ ਲਿਆ ਸੀਗਾ ਤੇ ਉਹਨਾਂ ਵੱਲੋਂ ਜਿਹੜਾ ਹੈ ਉਹ ਇਲੈਕਸ਼ਨ ਲੜੀ ਗਈ ਸੀਗੀ। ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਦੋ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ, ਕਿਉਂਕਿ ਦੋ ਸਾਲ ਦੀ ਇਹਦਾ ਕਾਰਿਆਕਾਲ ਹੁੰਦਾ ਐਨ ਆਰ ਆਈ ਸਭਾ ਦਾ ਪ੍ਰਧਾਨ ਦਾ, ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਹੈ ਉਹ ਦੁਬਾਰਾ ਇਲੈਕਸ਼ਨ ਹੁੰਦੀ ਹੈ ਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਜਿਹੜਾ ਹੈ ਉਹ ਦੋ ਹਜ਼ਾਰ ਵੀਹ ਤੱਕ ਕੋਈ ਇਲੈਕਸ਼ਨ ਨਹੀਂ ਹੁੰਦੀ ਹੈ। ਹਾਲਾਂਕਿ ਦੋ ਹਜ਼ਾਰ ਪੰਦਰਾਂ ਤੱਕ ਪੂਰੀ ਗਵਰਨਰ ਹੁੰਦੀ ਹੈ, ਕਿਉਂਕਿ ਦੋ ਹਜ਼ਾਰ ਜਨਵਰੀ ਦੋ ਹਜ਼ਾਰ ਤੇਈ ਦੇ ਤੇਰਾਂ ਦੇ ਵਿੱਚ ਜੋ ਇਲੈਕਸ਼ਨ ਹੋਈ ਹੈ ਉਹ ਦੋ ਹਜ਼ਾਰ ਪੰਦਰਾਂ ਤੱਕ ਤਾਂ ਚੱਲਣੀ ਸੀਗੀ, ਪਰ ਪੰਦਰਾਂ ਤੋਂ ਲੈ ਕੇ ਵੀਹ ਤੱਕ ਜਿਹੜਾ ਹੈ ਦੋ ਹਜ਼ਾਰ ਵੀਹ ਤੱਕ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਉਹ ਇਲੈਕਸ਼ਨ ਨਹੀਂ ਹੁੰਦੀ, ਕਿਉਂਕਿ ਸਰਕਾਰ ਬਦਲ ਚੁੱਕੀ ਹੁੰਦੀ ਹੈ, ਨਵੀਂ ਸਰਕਾਰ ਆਈ ਹੁੰਦੀ ਹੈ, ਉਹਨਾਂ ਵੱਲੋਂ ਐਨ ਆਰ ਆਈ ਸਭਾ ਦੀ ਕਿਸੇ ਵੀ ਤਰੀਕੇ ਦੀ ਇਲੈਕਸ਼ਨ ਜਿਹੜੀ ਹੈ ਉਹ ਨਹੀਂ ਕਰਾਈ ਜਾਂਦੀ ਹੈ। ਜਿਸ ਤੋਂ ਬਾਅਦ ਕਾਫੀ ਲੰਬਾ ਸਮਾਂ ਜਿਹੜਾ ਹੈ ਉਹ ਐਨ ਆਰ ਆਈ ਵੀਰਾਂ ਨੂੰ ਜਿਹੜਾ ਹੈ ਉਹ ਆਪਣੀ ਸਮੱਸਿਆਵਾਂ ਜਿਹੜੀਆਂ ਨੇ ਉਹ ਲੋਕਾਂ ਤੱਕ ਪਹੁੰਚਾਉਣ ਦੇ ਲਈ, ਆਪਣੇ ਸਮੱਸਿਆਵਾਂ ਦਾ ਹੱਲ ਕਰਾਉਣ ਲਈ ਦਰ ਦਰ ਜਿਹੜਾ ਹੈ ਉਹ ਭਟਕਣਾ ਪਿਆ ਵਾ। ਇੱਕ ਰੀਸੈਂਟ ਦੇ ਵਿੱਚ ਤੁਸੀਂ ਕਿੱਸਾ ਦੇਖਿਆ ਹੋਵੇਗਾ, ਖਬਰਾਂ ਵੀ ਕਾਫੀ ਸੁਣੀਆਂ ਹੋਣਗੀਆਂ ਕਿ ਇੱਕ ਐਨ ਆਰ ਆਈ ਲੇਡੀ ਜਿਹੜੀ ਹੈ ਉਹ ਆਪਣੀ ਜ਼ਮੀਨ ਦੇ ਲਈ ਲੜਦੀ ਪਈ ਸੀ, ਜਿਸ ਤੋਂ ਬਾਅਦ ਕਾਫੀ ਕੁਝ ਖਬਰਾਂ ਲੱਗੀਆਂ, ਕਈ ਚੀਜ਼ਾਂ ਹੋਈਆਂ, ਜਿਸ ਤੋਂ ਬਾਅਦ ਉਸਨੂੰ ਜ਼ਮੀਨ ਮਿਲਿਆ, ਪਰ ਉਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਉਹ ਐਨ ਆਰ ਆਈ ਸਭਾ ਵੱਲੋਂ ਹੱਥ ਜਿਹੜਾ ਹੈ ਹੱਥ ਪੱਲਾ ਨਹੀਂ ਫੜਾਇਆ ਗਿਆ ਸੀਗਾ, ਕਿਉਂਕਿ ਜਦੋਂ ਇੰਟਰਵਿਊਆਂ ਹੋਈਆਂ, ਜਦੋਂ ਉਸ ਐਨ ਆਰ ਆਈ ਲੇਡੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਸਾਰਾ ਕੁਝ ਚਿੱਠਾ ਖੋਲ੍ਹ ਕੇ ਜਿਹੜਾ ਰੱਖ ਦਿੱਤਾ ਸੀਗਾ। ਕਾਫੀ ਲੰਬੇ ਸਮੇਂ ਤੋਂ ਇਲੈਕਸ਼ਨ ਨਹੀਂ ਹੋਈ। ਹੁਣ ਦੁਬਾਰਾ ਤੋਂ ਪੰਜਾਬ ਸਰਕਾਰ, ਕਿਉਂਕਿ ਪੰਜਾਬ ਦੇ ਵਿੱਚ ਨਵੀਂ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਹੁਣ ਇਲੈਕਸ਼ਨ ਕਰਾਉਣ ਦੀ ਸੋਚੀ ਹੈ। ਪਹਿਲਾਂ ਤੋਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਐਨ ਆਰ ਆਈ ਜੋ ਵੀਰ ਨੇ ਉਹਨਾਂ ਦੇ ਪ੍ਰਤੀ ਕਾਫੀ ਜਿਹੜਾ ਹੈ ਉਹ ਭਾਵੁਕ ਨੇ, ਉਹਨਾਂ ਦੇ ਪ੍ਰਤੀ ਕਾਫੀ ਨੇ ਕਿ ਉਹਨਾਂ ਐਨ ਆਰ ਆਈ ਵੀਰਾਂ ਨੂੰ ਜਿਹੜਾ ਹੈ ਉਹਨਾਂ ਦੇ ਜੋ ਬਣਦੇ ਹੱਕ ਨੇ ਉਹ ਮਿਲਣ, ਉਹਨਾਂ ਦੀਆਂ ਜ਼ਮੀਨਾਂ ਨਾ ਖੋਹ ਹੋਣ ਅਤੇ ਕਈ ਚੀਜ਼ਾਂ ਨੇ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਪਹਿਲਾਂ ਵੀ ਪਹਿਲ ਕਦਮੀ ਕਰਦੀ ਰਹੀ, ਜੋ ਹੁਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਅੱਗੇ ਵੀ ਜਿਹੜੀ ਹੈ ਉਹ ਕਰਦੀ ਰਹੇਗੀ, ਜਿਵੇਂ ਕਿ ਭਗਵੰਤ ਸਿੰਘ ਮਾਨ ਹੋਰਾਂ ਨੇ ਦੱਸਿਆ ਹੈ। ਤਾਂ ਹੁਣ ਇਲੈਕਸ਼ਨ ਹੋਣੇ ਨੇ, ਛੇ ਬੰਦਿਆਂ ਨੇ ਨੋਮੀਨੇਸ਼ਨ ਭਰਿਆ ਸੀਗਾ, ਜਿਸ ਦੇ ਵਿੱਚ ਉਹ ਇੱਕ ਜਿਹੜਾ ਹੈਗਾ ਹੈ ਉਹ ਰਿਜੈਕਟ ਹੋਇਆ, ਇੱਕ ਨੇ ਸਰਬਸੰਮਤੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਨਾਮ ਆਪਣਾ ਵਾਪਸ ਲੈ ਲਿਆ ਤੇ ਇਸ ਵਕਤ ਚਾਰ ਬੰਦੇ, ਚਾਰ ਐਨ ਆਰ ਆਈ ਜਿਹੜੇ ਨੇ ਉਹ ਡਟੇ ਹੋਏ ਨੇ, ਜਿਨ੍ਹਾਂ ਵੱਲੋਂ ਹੁਣ ਇਲੈਕਸ਼ਨ ਜਿਹੜੇ ਨੇ ਉਹ ਲੜੇ ਜਾਣਗੇ, ਜਿਸ ਦੇ ਵਿੱਚੋਂ ਇੱਕ ਆਸਟ੍ਰੇਲੀਆ ਅਤੇ ਤਿੰਨ ਯੂਕੇ ਤੋਂ ਨੇ। ਜੋ ਐਨ ਆਰ ਆਈ ਨੇ ਜਿਨ੍ਹਾਂ ਵੱਲੋਂ ਇਲੈਕਸ਼ਨ ਲੜੀ ਜਾਣੀ ਹੈ, ਉਹ ਤਿੰਨ ਯੂਕੇ ਤੋਂ ਨੇ ਤੇ ਅਤੇ ਇੱਕ ਆਸਟ੍ਰੇਲੀਆ ਤੋਂ ਹੈ, ਜਿਨ੍ਹਾਂ ਵੱਲੋਂ ਹੁਣ ਇਲੈਕਸ਼ਨ ਲੜੀ ਜਾਣੀ ਹੈ। ਸਭ ਤੋਂ ਪਹਿਲਾਂ ਜ਼ਰੂਰ ਇਹ ਤੁਸੀਂ ਤਸਵੀਰ ਦੇਖੋ, ਕਿਉਂਕਿ ਕੱਲ ਤੋਂ ਹੀ ਭੱਜ ਦੌੜ ਇਸ ਥਾਂ ਦੇ ਉੱਤੇ ਲੱਗੀ ਹੋਈ ਹੈ। ਸਾਰਾ ਤਿਆਰੀਆਂ ਜਿਹੜੀਆਂ ਨੇ ਉਹ ਪ੍ਰੋਪਰ ਤਰੀਕੇ ਨਾਲ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਸਰਕਾਰ ਇਸ ਵਕਤ ਹਰੇਕ ਤਰੀਕੇ ਦੇ ਫੈਸਲੇ ਲੈਣ ਦੇ ਵਿੱਚ ਅੱਗੇ ਹੈ। ਸਰਕਾਰ ਹਰੇਕ ਮਾਮਲੇ ਦੇ ਵਿੱਚ ਲਗਾਤਾਰ ਜੋ ਕਾਰਵਾਈ ਕਰਨ ਦਾ ਰੂਪ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ, ਉਹ ਕਾਫੀ ਲੋਕਾਂ ਨੂੰ ਵੀ ਪਸੰਦ ਆ ਰਿਹਾ ਹੈ ਤੇ ਜੋ ਨੁਮਾਇੰਦੇ ਨੇ ਉਹਨਾਂ ਨੂੰ ਵੀ ਕਾਫੀ ਜਿਹੜਾ ਹੈ ਉਹ ਭਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਹੁਣ ਗੱਲ ਖਾਸ ਇਹੀ ਹੈ ਕਿ ਸਰਬਸੰਮਤੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਫੈਸਲਾ ਨਿਕਲ ਕੇ ਆਇਆ ਹੈ ਕਿ ਹੁਣ ਪਹਿਲਾ ਵਾਰ ਦੀ ਤਰ੍ਹਾਂ ਇਸ ਵਾਰ ਪ੍ਰਧਾਨ ਨਹੀਂ ਚੁਣਿਆ ਜਾਵੇਗਾ, ਇਸ ਵਾਰ ਇਲੈਕਸ਼ਨ ਹੋਣਗੇ ਅਤੇ ਇਲੈਕਸ਼ਨ ਦੇ ਵਿੱਚ ਜੋ ਜਿੱਤੇਗਾ ਉਹੀ ਇਸ ਐਨ ਆਰ ਆਈ ਸਭਾ ਦਾ ਪ੍ਰਧਾਨ ਬਣੇਗਾ। ਕੈਮਰਾ ਪਰਸਨ ਪੰਕੇ ਦੇ ਨਾਲ ਰਾਜ ਗੁਪਤਾ, babushahi times, jalandhar.